Punjabi singer Rajvir Jawanda ਦਾ ਹਾਲ ਜਾਣਨ ਪਹੁੰਚੇ ਫੋਰਟਿਸ Hospital ਰਾਗੀ ਭਾਈ Lakhwinder Singh. ਉਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਆਏ ਹਾਂ ਕਿ ਉਹ ਸਹੀ ਸਲਾਮਤ ਠੀਕ ਹੋ ਕੇ ਆਪਣੇ ਘਰ ਵਾਪਸ ਜਾਣ ਅਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਹਾਲ ਚਾਲ ਵੀ ਜਾਣਿਆ। ਨਾਲ ਨਾਲ ਹੀ ਇਸ ਮੌਕੇ ਤੇ ਪਹੁੰਚੇ ਮਸ਼ਹੂਰ ਪੰਜਾਬੀ ਸਿੰਗਰ Pammi Bai. ਕੀ ਕਿਹਾ, ਕੀਤੀ ਮੀਡੀਆ ਨਾਲ ਗੱਲਬਾਤ, ਵੇਖੋ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਬੜੇ ਹੀ ਸਤਿਕਾਰਯੋਗ ਹਰਮਨ ਪਿਆਰੇ ਸਰਦਾਰ ਰਾਜਵੀਰ ਸਿੰਘ ਜੀ ਜਵੰਦਾ, ਜੋ ਪਿਛਲੇ ਦਿਨੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਫੋਰਟਿਸ ਹਸਪਤਾਲ ਵਿੱਚ ਪਹੁੰਚਿਆ ਹੈ ਜੀ। ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਉਹਨਾਂ ਦੀ ਸਿਹਤ ਬਾਰੇ ਜਾਣਿਆ। ਮੈਂ ਅਕਾਲ ਪੁਰਖ ਵਾਹਿਗੁਰੂ ਜੀਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ, ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ ਦੇ ਮਾਹਵਾ ਕੌਣ ਸਾਰ। ਸਰਦਾਰ ਰਾਜਵੀਰ ਸਿੰਘ ਜੀਵਨ ਜਵੰਦਾ ਤਿੰਨਾਂ ਨੂੰ ਦੇਹ ਅਰੋਗਤਾ ਬਖਸ਼ਣ, ਤੰਦਰੁਸਤੀ ਬਖਸ਼ਣ, ਤਾਂ ਜੋ ਆਪਣੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਉਹ ਫਿਰ ਤੋਂ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸਾ ਜੀ ਐਕਟਰ ਨੇ ਸਤਨਾਮ ਪੰਜਾਬੀ, ਅਸੀਂ ਸਾਰੇ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਮਿਲਣ ਦੇ ਲਈ ਆਏ। ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਮਿਲਿਆ। ਹੌਸਲਾ ਉਹਨਾਂ ਦੇ ਵਿੱਚ ਹੈ। ਕਰੋੜਾਂ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਇਸ ਬੱਚੇ ਲਈ ਅਰਦਾਸਾਂ ਕਰ ਰਹੇ ਨੇ। ਉਹਨਾਂ 'ਚ ਅਸੀਂ ਵੀ ਸ਼ਾਮਲ ਹੈਗੇ ਹਾਂ, ਕਿਉਂਕਿ ਕਾਰਨ ਇਹ ਹੁੰਦਾ ਹੈ ਕਿ ਹੁਣ ਸਿਰਫ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੀ ਹੈ, ਬਾਕੀ ਡਾਕਟਰ ਆਪਦਾ ਜ਼ੋਰ ਲਾ ਰਹੇ ਨੇ ਤੇ ਸਾਨੂੰ ਪੂਰਨ ਉਮੀਦ ਹੈ ਕਿ ਵਾਹਿਗੁਰੂ ਉਤੇ ਮਿਹਰ ਭਰਿਆ ਹੱਥ ਰੱਖੇਗਾ, ਉਹਨੂੰ ਜਲਦੀ ਸਿਹਤਯਾਬ ਕਰੇਗਾ ਤੇ ਪਰਿਵਾਰ ਨੂੰ ਹੌਸਲਾ ਬਖਸ਼ੇਗਾ, ਕਿਉਂਕਿ ਪਿੱਛੇ ਪਰਿਵਾਰ ਦੇ ਜੀਆਂ ਨੂੰ ਬਹੁਤ ਵੱਡਾ ਕਸ਼ਟ ਸਹਿਣਾ ਪੈਂਦਾ ਹੈ ਤੇ ਉਸ ਕਸ਼ਟ ਚੋਂ ਸੱਚੇ ਪਾਤਸ਼ਾਹ ਜਲਦੀ ਬਾਹਰ ਕੱਢੇ, ਇਹ ਅਰਦਾਸ ਕਰਨ ਦੇ ਲਈ ਤੇ ਅੱਜ ਉਹਨਾਂ ਨੂੰ ਮਿਲ ਕੇ ਮਨ ਨੂੰ ਸੰਤੁਸ਼ਟੀ ਹੋਈ ਹੈ ਕਿ ਉਹ ਹੌਸਲੇ 'ਚ ਨੇ, ਸਾਡੀ ਭੈਣ ਹੌਸਲੇ 'ਚ ਹੈ ਤੇ ਇਸੇ ਤਰ੍ਹਾਂ ਮਾਤਾ ਜੀ ਹੌਸਲੇ 'ਚ ਨੇ, ਕਿਉਂਕਿ ਹਾਦਸਾ ਅਚਾਨਕ ਵਾਪਰਦਾ ਹੈ ਤੇ ਇੰਨੀ ਸੇਫਟੀ ਦੇ ਬਾਵਜੂਦ ਵੀ ਉਹਦੇ ਇਸ ਤਰ੍ਹਾਂ ਦੀਆਂ ਸੱਟਾਂ ਵੱਜਣੀਆਂ, ਉਹ ਦੁਖਦਾਈ ਨੇ, ਕਸ਼ਟਦੇਹ ਨੇ। ਤੇ ਵਾਹਿਗੁਰੂ ਅੱਗੇ ਫੇਰ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਸ ਸਾਡੇ ਛੋਟੇ ਭਰਾ ਨੂੰ, ਸਾਡੇ ਅਜ਼ੀਜ਼ ਨੂੰ ਜਲਦੀ ਸਿਹਤਯਾਬ ਕਰ ਤੇ ਲੰਮੀ ਉਮਰ ਬਖਸ਼, ਤਾਂ ਕਿ ਉਹ ਫਿਰ ਦੁਬਾਰੇ ਉਸੇ ਤਰ੍ਹਾਂ ਹੀ ਪੰਜਾਬੀਅਤ ਦੀ ਸੇਵਾ ਕਰਦਾ ਰਹੇ, ਖਿਦਮਤ ਕਰਦਾ ਰਹੇ। ਤੇ ਇਸੇ ਨਾਲ ਹੀ ਮੈਂ ਤੁਹਾਡੇ ਸਾਰੇ ਮੀਡੀਆ ਦਾ ਧੰਨਵਾਦੀ ਹਾਂ।